ਦੀਨਾਨਗਰ ਦਾ ਦੁਸਹਿਰਾ ਗਰਾਊਂਡ, ਜਿੱਥੇ ਕਿ ਚੀਫ ਗੈਸਟ ਸਾਹਿਬ ਪਹੁੰਚ ਚੁੱਕੇ ਨੇ, ਮੈਡਮ ਅਰੁਣਾ ਚੌਧਰੀ ਜੀ ਜੋ ਵਿਧਾਇਕ। ਥੋੜੀ ਦੇਰ ਬਾਅਦ ਜਿਹੜੀ ਇੱਥੇ ਕੁੰਭਕਰਨ, ਮੇਘਨਾਥ ਔਰ ਰਾਵਣ ਦੇ ਜਿਹੜੇ ਪੁਤਲੇ ਆ, ਉਹ ਜਲਾਏ ਜਾ ਰਹੇ ਨੇ। ਲਗਭਗ ਤਿਆਰੀਆਂ ਬਿਲਕੁਲ ਮੁਕੰਮਲ ਹੋ ਚੁੱਕੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਟਾਈਮ ਲਗਭਗ ਪੌਣੇ ਛੇ ਹੋ ਚੁੱਕੇ ਨੇ। ਮੈਂ ਇੱਕ ਵਾਰੀ ਕੈਮਰਾਮੈਨ ਨੂੰ ਦਿਖਾਵਾਂਗਾ ਕਿ ਸਾਰੀਆਂ ਹੀ ਜਿਹੜੀਆਂ ਗਰਾਊਂਡ ਦੀਆਂ ਤਸਵੀਰਾਂ ਨਹੀਂ ਦਿਖਾਈਆਂ ਜਾਣ। ਬਹੁਤ ਵੱਡੀ ਗਿਣਤੀ ਦੇ ਵਿੱਚ ਇਸ ਗਰਾਊਂਡ ਦੇ ਵਿੱਚ ਲੋਕ ਜਿਹੜੇ ਪਹੁੰਚੇ ਨੇ, ਦਰਸ਼ਕ ਜੋ ਦੁਸਹਿਰਾ ਦੇਖਣ ਵਾਸਤੇ ਪਹੁੰਚੇ ਨੇ। ਕਾਫੀ ਲੋਕ ਜਿਹੜੇ ਇੱਥੇ ਪਹੁੰਚ ਚੁੱਕੇ ਨੇ। ਲਗਭਗ ਦੋ ਚਾਰ ਮਿੰਟ ਦੇ ਵਿੱਚ ਹੀ ਜਿਹੜੀਆਂ ਇੱਥੇ ਇਹ ਰਾਵਣ, ਕੁੰਭਕਰਨ ਤੇ ਮੇਘਨਾਥ ਦੇ ਜਿਹੜੇ ਪੁਤਲੇ ਜਲਾਏ ਜਾਣਗੇ। ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ ਦੁਸਹਿਰਾ ਗਰਾਊਂਡ ਤੋਂ। ਥੋੜੀ ਦੇਰ ਬਾਅਦ ਜਿਹੜੇ ਇਹ ਪੁਤਲੇ ਨੇ ਰਾਵਣ, ਕੁੰਭਕਰਨ, ਮੇਘਨਾਥ ਦੇ, ਉਹਨਾਂ ਨੂੰ ਅਗਨੀ ਭੇਂਟ ਕੀਤਾ ਜਾਵੇਗਾ। ਵੱਡੀ ਗਿਣਤੀ ਵਿੱਚ ਮਹਿਲਾਵਾਂ ਦਾ ਬਹੁਤ ਜ਼ਿਆਦਾ, ਤੁਸੀਂ ਦੇਖ ਸਕਦੇ ਹੋ, ਬੜੀ ਵੱਡੀ ਗਿਣਤੀ ਵਿੱਚ ਮਹਿਲਾਵਾਂ ਵੀ ਇੱਥੇ ਪਹੁੰਚੀਆਂ ਨੇ। ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਇੱਥੇ ਲੋਕ ਅੱਜ ਦਰਸ਼ਕ ਪਹੁੰਚੇ ਨੇ। ਹਰ ਸਾਲ ਦੀ ਤਰ੍ਹਾਂ ਇਹ ਦੁਸਹਿਰਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਔਰ ਕਾਫੀ ਮਸ਼ਹੂਰ ਹੈ ਜਿਹੜਾ ਇਹ ਦੁਸਹਿਰਾ ਜਿਹੜਾ ਦੀਨਾਨਗਰ ਦਾ ਦੁਸਹਿਰਾ ਗਰਾਊਂਡ ਦੇ ਵਿੱਚ ਅੱਜ ਜਿਹੜੀਆਂ ਇਹ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ LIVING PUNJAB NEWS ਉੱਤੇ। ਵਿੱਚ ਜਿਹੜੀ ਹੈ ਇਸ ਵੇਲੇ ਪੂਰੀ ਆਤਿਸ਼ਬਾਜ਼ੀ ਕੀਤੀ ਜਾ ਰਹੀ ਹੈ। ਥੋੜੀ ਦੇਰ ਬਾਅਦ ਰਾਵਣ, ਕੁੰਭਕਰਨ ਤੇ ਮੇਘਨਾਥ ਦੇ ਜਿਹੜੇ ਪੁਤਲੇ ਆ, ਉਹ ਜਲਾਏ ਜਾਣਗੇ। ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਲੋਕ ਅੱਜ ਇੱਥੇ ਦਰਸ਼ਕ ਜਿਹੜੇ ਦੁਸਹਿਰਾ ਦੇਖਣ ਵਾਸਤੇ ਪਹੁੰਚੇ ਨੇ। ਦੁਸਹਿਰਾ ਗਰਾਊਂਡ ਤੋਂ ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ। ਥੋੜੀ ਦੇਰ ਬਾਅਦ ਹੀ ਜਿਹੜੇ ਇਹ ਹੈ ਪੁਤਲੇ ਜਿਹੜੇ ਨੇ, ਇਹਨਾਂ ਨੂੰ ਅਗਨੀ ਭੇਂਟ ਕੀਤਾ ਜਾਵੇਗਾ। ਚੌਧਰੀ ਮੈਡਮ ਜਿਹੜੇ ਕਿ ਐਜ ਏ ਮੁੱਖ ਮਹਿਮਾਨ ਵਜੋਂ ਪਹੁੰਚੇ ਨੇ, ਕਿ ਮੈਡਮ ਅਰੁਣਾ ਚੌਧਰੀ ਜਿਹੜੇ ਨੇ ਅੱਜ ਮੁੱਖ ਮਹਿਮਾਨ ਵਜੋਂ ਪਹੁੰਚੇ ਨੇ। ਨਿਖਿਲ, ਥੋੜਾ ਥੋੜਾ ਨੀਚੇ। ਵਿਧਾਇਕ ਜੋ ਨੇ ਅੱਜ ਉਹ ਇਹਨਾਂ ਪੁਤਲਿਆਂ ਨੂੰ ਅਗਨੀ ਭੇਂਟ ਕਰਨ ਜਾ ਰਹੇ। ਤੁਸੀਂ ਦੇਖ ਪਾ ਰਹੇ ਹੋ ਦੁਸਹਿਰਾ ਗਰਾਊਂਡ ਤੋਂ ਲਾਈਵ ਤਸਵੀਰਾਂ, ਜਿੱਥੇ ਕਿ ਮੈਡਮ ਅਰੁਣਾ ਚੌਧਰੀ ਜੀ ਪਹੁੰਚ ਚੁੱਕੇ ਨੇ। ਥੋੜੀ ਦੇਰ ਤੱਕ ਹੀ ਜਿਹੜੇ ਆ ਪੁਤਲਾ ਦੀ ਤਸਵੀਰਾਂ ਦੇਖ ਸਕਦੇ ਹੋ। ਵੱਡੀ ਗਿਣਤੀ ਵਿੱਚ ਜਿਹੜੇ ਇੱਥੇ ਲੋਕ ਨੇ ਅੱਜ ਪਹੁੰਚੇ ਨੇ ਦੁਸਹਿਰਾ ਦੇਖਣ ਵਾਸਤੇ।
ਕਰਨਾ ਪਿੱਛੇ ਆਓ।
ਰਕਮ। ਪਰਮਾਰ ਯਾ ਸਾਡੇ ਫੋਟੋ ਕਰ ਲੈਣਾ ਚੱਲੀ ਬਸ ਠੀਕ। ਕਰ ਲਾ ਤੂੰ ਦੇ ਮੈਂ ਦੇਰ ਤੱਕ ਇਹਨਾਂ ਨੇ ਦੋ ਚਾਰ ਮਿੰਟ ਤੱਕ ਹੀ ਇਹਨਾਂ ਦੇ ਪੁਤਲੇ ਨੂੰ ਅਗਨੀ ਭੇਂਟ ਕੀਤਾ ਜਾਵੇਗਾ। ਤੁਸੀਂ ਦੇਖ ਸਕਦੇ ਹੋ ਕਿ ਰਾਵਣ, ਕੁੰਭਕਰਨ ਤੇ ਮੇਘਨਾਥ ਦੇ ਪੁਤਲੇ ਬਿਲਕੁਲ ਬਣ ਕੇ ਤਿਆਰ ਹੋ ਚੁੱਕੇ ਨੇ। ਮੈਡਮ ਜੀ ਪਹੁੰਚੇ ਨੇ। ਮੈਡਮ ਜੀ, ਦੱਸ ਦਿਓ, ਅੱਜ ਹਰ ਸਾਲ ਦੀ ਤਰ੍ਹਾਂ ਤੁਹਾਨੂੰ ਮੌਕਾ ਮਿਲਿਆ, ਅੱਜ ਅਗਨੀ ਭੇਂਟ ਕਰਨ ਜਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜੀ, ਅੱਜ ਪਹਿਲੇ ਸਭ ਤੋਂ ਪਹਿਲੇ ਮੈਂ ਪੰਜਾਬ ਦੇ ਸ- ਪੰਜਾਬ ਵਾਸੀਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ। ਔਰ ਇਸ ਵੇਲੇ ਅਸੀਂ ਦੁਸਹਿਰਾ ਗਰਾਊਂਡ ਦੀਨਾਨਗਰ 'ਚ ਖੜ੍ਹੇ ਹਾਂ ਔਰ ਹਮੇਸ਼ਾ ਹਰ ਰਿਵਾਇਤ ਦੇ ਮੁਤਾਬਿਕ ਹਰ ਸਾਲ ਇੱਥੇ ਇਕੱਠੇ ਹੋ ਕੇ ਬਹੁਤ ਪਿੰਡਾਂ ਦੇ ਵਿੱਚ, ਆਸ-ਪਾਸ ਦੇ ਬਹੁਤ ਸਾਰੇ ਪਿੰਡਾਂ 'ਚ ਇੱਥੇ ਆ ਕੇ ਲੋਕ ਇਕੱਠੇ ਹੁੰਦੇ ਨੇ ਔਰ ਵਿਸ਼ੇਸ਼ ਤੌਰ ਤੇ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਹ ਅ, ਜੋ ਕਿ ਸਨਾਤਨ ਧਰਮ ਸਭਾ ਵੱਲੋਂ ਆਯੋਜਿਤ ਕੀਤਾ ਜਾਂਦਾ ਹੈ ਔਰ ਦੂਰੋਂ ਦੂਰੋਂ ਲੋਕ ਆ ਕੇ ਇੱਥੇ ਆਪਣੇ ਪ- ਪਟਾਖਿਆਂ ਦਾ, ਡਿਫਰੈਂਟ ਤਰ੍ਹਾਂ ਦੀ ਜਿਹੜੀਆਂ ਫਾਇਰਵਰਕਸ ਹੈ, ਉਹਦਾ ਪ੍ਰਦਰਸ਼ਨ ਕੀਤਾ ਜਾਂਦਾ ਹੈ। ਉਹਦੇ ਬਾਅਦ ਅ, ਰਾਵਣ ਔਰ ਮੇਘਨਾਥ ਕੁੰਭਕਰਨ ਦੇ ਜਿਹੜੇ ਪੁਤਲੇ ਹੈ, ਇਹਨਾਂ ਨੂੰ ਜਲਾਇਆ ਜਾਂਦਾ ਹੈ। ਇਹ ਇੱਕ ਪ੍ਰਤੀਕ ਹੈ ਕਿਉਂਕਿ ਅ, ਨਵਰਾਤਰਿਆਂ ਦੇ ਬਾਅਦ ਦੁਸ਼ਹਿਰੇ ਦੇ ਵਿੱਚ ਅਸੀਂ ਇਹ ਦਿਖਾਇਆ ਜਾਂਦਾ ਹੈ ਕਿ ਜਿਵੇਂ ਰਮਾਇਣ ਦੇ ਵਿੱਚ ਬੁਰਾਈ ਦਾ ਨਾਸ਼ ਔਰ ਸੱਚਾਈ ਦੀ ਜਿੱਤ ਹੁੰਦੀ ਹੈ, ਇਸੇ ਤਰ੍ਹਾਂ ਅਸੀਂ ਆਪਣੇ ਜੀਵਨ 'ਚ ਵੀ ਅਗਰ ਇਹ ਸਮਝ ਲਈਏ ਕਿ ਇਹ ਇੱਕ ਜੀਵਨ ਦੀ ਸੱਚਾਈ ਹੈ ਕਿ ਬੁਰਾਈ ਦਾ ਹਮੇਸ਼ਾ ਹੀ ਅੰਤ ਹੁੰਦਾ ਹੈ ਔਰ ਸੱਚਾਈ ਦੀ ਹਮੇਸ਼ਾ ਜਿੱਤ ਹੁੰਦੀ ਹੈ। ਇਹ ਉਸ ਪ੍ਰਤੀਕ ਦੇ ਮਾ- ਅ, ਮੁਤਾਬਿਕ ਇਹ ਤਿਉਹਾਰ ਜਿਹੜਾ ਅੱਜ ਦਾ ਬੜੀ ਖੁਸ਼ੀਆਂ ਤੇ ਅ, ਸ਼ਰਧਾ ਦੇ ਨਾਲ ਮਨਾਇਆ ਜਾਂਦਾ ਹੈ।
ਦੀਨਾਨਗਰ ਦੇ ਵਿੱਚ ਦੋ ਦੁਸਹਿਰੇ ਬੜੇ ਹੀ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਬੜੇ ਧੂਮਧਾਮ ਨਾਲ ਮਨਾਉਂਦੇ ਨੇ ਜੀ। ਅੱਜ ਬਾਊ ਜੀ ਨਜ਼ਰ ਨਹੀਂ ਆ ਰਹੇ, ਉਹਨਾਂ ਦਾ ਕਿੱਥੇ ਹਾਜ਼ਰੀ ਲੱਗਣੀ ਹੈ?
ਉਹਨਾਂ ਦੀ ਡਿਊਟੀ, ਉਹਨਾਂ ਨੂੰ ਇਨਵਾਈਟ ਦੂਸਰੀ ਜਗ੍ਹਾ ਕੀਤਾ ਗਿਆ ਕਿਉਂਕਿ ਇੱਥੇ ਦੋ ਦੁਸਹਿਰੇ ਹੁੰਦੇ ਨੇ। ਸੋ ਦੁਸਹਿਰਾ ਗਰਾਊਂਡ 'ਚ ਹਮੇਸ਼ਾ ਰਿਵਾਇਤ ਦੇ ਮੁਤਾਬਿਕ ਮੈਂ ਹੀ ਜਾਂਦੀ ਰਹੀ ਹਾਂ ਸ਼ੁਰੂ 'ਚ। ਸੋ ਦੂਸਰੀ ਜਗ੍ਹਾ ਉੱਥੇ ਅਸ਼ੋਕ ਚੌਧਰੀ ਜੀ ਨੂੰ ਹਮੇਸ਼ਾ ਦੀ ਤਰ੍ਹਾਂ ਇਨਵਾਈਟ ਕੀਤਾ ਜਾਂਦਾ। ਸੋ ਇਸ ਵੇਲੇ ਉਹ ਦੂਸਰੀ ਦੁਸਹਿਰੇ ਦੇ ਫੰਕਸ਼ਨ ਦੇ ਵਿੱਚ ਉੱਥੇ ਮੌਜੂਦ ਨੇ।
ਜੀ, ਇਹ ਸਨ ਸਾਡੇ ਨਾਲ ਮੈਡਮ ਅਰੁਣਾ ਚੌਧਰੀ ਜੀ, ਜਿਹੜੇ ਕਿ ਜਿਨ੍ਹਾਂ ਦੱਸਿਆ ਕਿ ਅੱਜ ਇੱਥੇ ਦੀਨਾਨਗਰ ਦੇ ਵਿੱਚ ਦੋ ਜਿਹੜੇ ਦੁਸਹਿਰੇ ਮਨਾਏ ਜਾ ਰਹੇ ਨੇ। ਇੱਕ ਪਾਸੇ ਬਾਊ ਅਸ਼ੋਕ ਚੌਧਰੀ ਜੀ ਅਗਨੀ ਭੇਂਟ ਕਰਨ ਜਾ ਰਹੇ ਨੇ ਔਰ ਇੱਕ ਪਾਸੇ ਮੈਡਮ ਅਰੁਣਾ ਚੌਧਰੀ ਜੀ ਖੁਦ ਦੁਸਹਿਰਾ ਗਰਾਊਂਡ ਦੇ ਵਿੱਚ ਪਹੁੰਚ ਕੇ ਇਹਨਾਂ ਪੁਤਲਿਆਂ ਨੂੰ ਅਗਨੀ ਭੇਂਟ ਕਰਨ ਜਾ ਰਹੇ ਨੇ। ਮੇਰੇ ਸਹਿਯੋਗੀ ਨਾਲ ਵ- ਬਿੱਟੂ ਦੇ ਨਾਲ ਡਾਕਟਰ ਰਮੇਸ਼ ਰੰਗ, LIVING PUNJAB NEWS, Dinanagar.
ਥੋੜੇ ਪਿੱਛੇ ਹੋ ਜਾਓ, ਬੈਗ ਵੀ ਆ ਜਾਂਦਾ ਹੁੰਦਾ, ਪਿੱਛੇ ਨੂੰ ਵੀ ਚੱਲ ਪੈਂਦਾ।
ਕਾਕੇ ਮਾੜਾ ਹੱਥ ਪਿੱਛੇ ਕਰ।
ਚਲੋ ਚਲੋ, ਲੱਗ ਗਈ ਅੱਗ।